100% ਪੋਲਿੰਗ ਹੁੰਦੀ ਹੈ। ਔਰ ਜਿਹੜਾ ਇਹ ਸਮਾਂ ਚੁਣਿਆ ਗਿਆ, ਉਹਦੇ ਲਈ ਸਾਨੂੰ ਖਦਸ਼ਾ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਜਾਂ ਆਮ ਵਰਗ ਦੇ ਵਿੱਚ ਇਹ ਖਦਸ਼ਾ ਹੈ ਕਿ ਜਿਹੜਾ ਸਮਾਂ ਹੈ, ਇਹ ਕਟਾਈ ਬਿਜਾਈ ਦਾ ਸਮਾਂ ਹੈ। ਤਾਂ ਲੈਣ ਲਈ ਮੰਡੀਆਂ ਥੋੜਾ ਜਾਣਗੇ ਸਰਪੰਚ। ਔਰ ਇਸ ਕਰਕੇ ਸਰ ਅਸੀਂ ਦੇਖੋ ਇਸ ਚੀਜ਼ ਦੇ ਵਾਜਬ ਗੱਲ ਕਰ ਰਹੇ ਹਾਂ ਵੀ ਇਹ ਸਮਾਂ ਸਹੀ ਨਹੀਂ ਸੀ। ਅਗਰ ਮਹੀਨਾ 2 ਮਹੀਨੇ ਹੋਰ ਲੇਟ ਹੁੰਦੀ ਤਾਂ ਇਹ ਬਹੁਤ ਚੰਗੇ ਤਰੀਕੇ ਨਾਲ ਇਲੈਕਸ਼ਨ ਹੋਣੀ ਸੀ। ਦੇਖੋ, 3 ਤਰੀਕ ਤੋਂ ਨਰਾਤੇ ਸ਼ੁਰੂ ਹੋ ਜਾਣੇ। ਨਰਾਤੇ ਵੱਡਾ ਤਿਉਹਾਰ ਮੰਨਿਆ ਜਾਂਦਾ ਔਰ ਲੋਕ ਪੂਜਾ ਕਰਦੇ ਨੇ। ਉਸ ਤੋਂ ਬਾਅਦ 12 ਤਰੀਕ ਨੂੰ ਦੁਸਹਿਰਾ ਔਰ ਲੋਕ ਕਿਤੇ ਨਾ ਕਿਤੇ ਵਪਾਰੀ ਵਰਗ ਵੀ ਇਸ ਗੱਲ ਤੋਂ ਪ੍ਰਭਾਵਿਤ ਹੋਏਗਾ। ਤੋਂ ਜਿਹੜਾ ਪਿੰਡਾਂ ਦੀ ਇਲੈਕਸ਼ਨ ਨੇ, ਇਸ ਚੀਜ਼ ਦੇ ਪ੍ਰਭਾਵ ਪਏਗਾ ਕਿ ਪੋਲਿੰਗ ਘੱਟ ਹੋਏਗੀ। ਕੁਝ ਕੰਬਾਈਨਾਂ ਲੈ ਕੇ ਬਾਹਰਲੀਆਂ ਸਟੇਟਾਂ 'ਚ ਗਏ ਹੋਏ ਨੇ ਉਹਨਾਂ ਪਿੰਡਾਂ ਦੇ ਵੋਟਰ।
ਨਗਰ ਪੰਚਾਇਤੀ ਚੋਣਾਂ ਜਿਹੜਾ ਉਸ ਦਾ ਬਿਗੁਲ ਵੱਜ ਚੁੱਕਿਆ ਤੇ ਪੰਜਾਬ ਦੇ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਜਿਹੜੇ ਕਿ ਅੱਜ ਕਾਗਜ਼ ਭਰੇ ਜਾ ਰਹੇ ਨੇ, ਲੇਟ ਹੋ ਰਹੀ ਹੈ ਤੇ ਉਸੇ ਨੂੰ ਸੰਬੰਧ ਨੂੰ ਲੈ ਕੇ ਸਾਡੇ ਨਾਲ ਸੀਨੀਅਰ ਐਡਵੋਕੇਟ ਪ੍ਰਭਜੀਤ ਪਾਲ ਸਿੰਘ ਮੌਜੂਦ ਨੇ ਤੇ ਕਿਸਾਨ ਆਗੂ ਵੀ ਰਹਿ ਚੁੱਕੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦਾ ਕੀ ਕਹਿਣਾ ਹੈ।
ਦੇਖੋ, ਜਿਹੜਾ ਇਸ ਟਾਈਮ ਨਗਰ ਪੰਚਾਇਤ ਦੀਆਂ ਚੋਣਾਂ ਨੇ, ਇਹ ਗ੍ਰਾਸ ਰੂਟ ਡੈਮੋਕ੍ਰੇਸੀ ਦਾ ਪਾਰਟ ਹੈ ਔਰ ਇਹਦੇ ਵਿੱਚ ਰੀੜ੍ਹ ਦੀ ਹੱਡੀ ਹੁੰਦੀ ਹੈ ਪੰਚਾਇਤੀ ਚੋਣਾਂ ਔਰ ਲੋਕਾਂ ਦਾ ਸਿੱਧਾ ਸਰੋਕਾਰ ਹੁੰਦਾ ਉਹਦੇ ਨਾਲ। ਔਰ ਇਸ ਚੋਣਾਂ ਵਿੱਚ ਦੇਖਿਆ ਜਾਵੇ ਤਾਂ 95 ਤੋਂ ਲੈ ਕੇ 99% ਔਰ ਕਿਤੇ ਕਿਹੜੇ ਕਿਹੜੇ ਪਿੰਡ ਦੇ ਵਿੱਚ 100% ਪੋਲਿੰਗ ਵੀ ਹੁੰਦੀ ਹੈ। ਜਦੋਂ ਕਿ ਲੋਕਤੰਤਰਿਕ ਢਾਂਚੇ ਦੇ ਵਿੱਚ ਦੇਖਿਆ ਜਾਵੇ ਕਿ ਭਾਵੇਂ ਉਹ ਸੈਂਟਰ ਦੀਆਂ ਸਰਕਾਰਾਂ ਹੋਣ, ਭਾਵੇਂ ਪੰਜਾਬ ਸਰਕਾਰ ਹੋਵੇ ਕਿਸੇ ਵੀ ਸਟੇਟ ਦੀ ਜਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੋਵੇ, ਉਹਨਾਂ ਦਾ ਹਜ਼ਾਰਾਂ ਕਰੋੜ ਰੁਪਏ ਖਰਚਾ ਹੁੰਦਾ ਇਸ ਗੱਲ ਤੇ ਕਿ ਵੱਧ ਤੋਂ ਵੱਧ ਪੋਲਿੰਗ ਹੋਵੇ, ਵੱਧ ਤੋਂ ਵੱਧ ਲੋਕ ਆਪਣਾ ਮਤਦਾਨ ਕਰਨ। ਉਹਨਾਂ ਦੇ ਇੰਨਾ ਜ਼ੋਰ ਲਾਉਣ ਤੋਂ ਬਾਵਜੂਦ ਵੀ ਐਮਪੀ ਦੀ ਇਲੈਕਸ਼ਨ ਹੋਵੇ ਤਾਂ 55 ਤੋਂ 60% ਪੋਲਿੰਗ ਹੁੰਦੀ, ਜਿਹੜੀ ਪਿੱਛੇ ਕਰਕੇ ਵੀ ਹਟਿਆ ਸੀ, ਔਰ ਐਮਐਲਏ ਵੱਧ ਤੋਂ ਵੱਧ 65%, ਔਰ ਇਹਦੇ ਵਿੱਚ ਬਿਨਾਂ ਲੋਕਾਂ ਨੂੰ ਕਹੇ ਐਡ ਕੀਤੇ 100% ਪੋਲਿੰਗ ਹੁੰਦੀ ਹੈ। ਔਰ ਜਿਹੜਾ ਇਹ ਸਮਾਂ ਚੁਣਿਆ ਗਿਆ, ਉਹਦੇ ਲਈ ਸਾਨੂੰ ਖਦਸ਼ਾ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ ਜਾਂ ਆਮ ਵਰਗ ਦੇ ਵਿੱਚ ਇਹ ਖਦਸ਼ਾ ਹੈ ਕਿ ਜਿਹੜਾ ਸਮਾਂ ਹੈ, ਇਹ ਕਟਾਈ ਬਿਜਾਈ ਦਾ ਸਮਾਂ ਹੈ, ਕਿਉਂਕਿ ਜਦੋਂ ਵੀ ਕਿਤੇ ਚੋਣ ਹੁੰਦੀ ਹੈ, ਕਿਸੇ ਵੀ ਸਟੇਟ 'ਚ ਹੁੰਦੀ ਹੈ, ਇਸ ਗੱਲ ਦਾ ਵੱਡਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਤੇ ਤੁਹਾਡੀ ਸਟੇਟ 'ਚ ਉੱਥੋਂ ਦੇ ਕਲਚਰ ਦੇ ਹਿਸਾਬ ਨਾਲ ਤਿਉਹਾਰ ਤਾਂ ਨਹੀਂ ਗੇ, ਜਾਂ ਕਿਤੇ ਬੱਚਿਆਂ ਦੇ ਪੇਪਰ ਤਾਂ ਨਹੀਂ ਗੇ, ਜਾਂ ਕਿਤੇ ਫਸਲਾਂ ਦੀ ਕਟਾਈ ਬਿਜਾਈ ਦਾ ਸਮਾਂ ਨਹੀਂ ਗਾ। ਔਰ ਪੰਜਾਬ ਦੇ ਵਿੱਚ ਅਗਰ ਸਮੇਂ ਦੀ ਗੱਲ ਕਰੀਏ ਤਾਂ 1 ਅਕਤੂਬਰ ਤੋਂ 30 ਨਵੰਬਰ ਤੱਕ ਮੰਡੀਆਂ ਖੁੱਲ੍ਹਣਗੀਆਂ। ਕਿਸਾਨ ਆਲਰੇਡੀ ਆਪਣੀ ਫਸਲ ਲੈ ਕੇ ਮੰਡੀਆਂ 'ਚ ਪਹੁੰਚ ਰਹੇ ਨੇ ਤੇ ਦੂਜੇ ਪਾਸੇ ਚੋਣਾਂ ਦਾ ਬਿਗਲ ਵੱਜ ਗਿਆ ਔਰ ਅੱਜ ਤੋਂ ਫਾਰਮ ਭਰਨ ਦੀ ਤਿਆਰੀ ਹੋ ਰਹੀ ਹੈ। ਟਰੈਕਟਰ ਟਰਾਲੀਆਂ ਠੀਕ ਕਰਾ ਕੇ ਕਿਸਾਨ ਖੇਤਾਂ ਵੱਲ ਨੂੰ ਜਾ ਰਹੇ ਨੇ। ਔਰ ਦੂਜਾ ਵੱਡਾ ਸਵਾਲ ਹੈ ਵੀ ਤਿਉਹਾਰ ਨੇ। ਦੇਖੋ, 3 ਤਰੀਕ ਤੋਂ ਨਰਾਤੇ ਸ਼ੁਰੂ ਹੋ ਜਾਣੇ। ਨਰਾਤੇ ਵੱਡਾ ਤਿਉਹਾਰ ਮੰਨਿਆ ਜਾਂਦਾ ਔਰ ਲੋਕ ਪੂਜਾ ਕਰਦੇ ਨੇ। ਉਸ ਤੋਂ ਬਾਅਦ 12 ਤਰੀਕ ਨੂੰ ਦੁਸਹਿਰਾ, ਔਰ ਲੋਕ ਕਿਤੇ ਨਾ ਕਿਤੇ ਵਪਾਰੀ ਵਰਗ ਵੀ ਇਸ ਗੱਲ ਤੋਂ ਪ੍ਰਭਾਵਿਤ ਹੋਏਗਾ। ਤੋਂ ਜਿਹੜਾ ਪਿੰਡਾਂ ਦੀ ਇਲੈਕਸ਼ਨ ਨੇ, ਇਸ ਚੀਜ਼ ਦੇ ਪ੍ਰਭਾਵ ਪਏਗਾ ਕਿ ਪੋਲਿੰਗ ਘੱਟ ਹੋਏਗੀ। ਕੁਝ ਕੰਬਾਈਨਾਂ ਲੈ ਕੇ ਬਾਹਰਲੀਆਂ ਸਟੇਟਾਂ 'ਚ ਗਏ ਹੋਏ ਨੇ ਉਹਨਾਂ ਪਿੰਡਾਂ ਦੇ ਵੋਟਰ, ਉਸ ਚੀਜ਼ ਦਾ ਪ੍ਰਭਾਵ ਰਹੇਗਾ। ਦੂਜੀ ਵੱਡੀ ਗੱਲ ਰਹੀ ਹੈ ਵੀ ਸਰਕਾਰ ਖੁਦ ਕਹਿ ਰਹੀ ਹੈ ਕਿ ਗਡਾਊਨ ਖਾਲੀ ਨਹੀਂ ਹੋਏ, ਸੈਂਟਰ ਸਰਕਾਰ ਨੇ ਜਿਹੜੇ ਫਸਲਾਂ ਦੇ ਲਿਫਟਿੰਗ ਨਹੀਂ ਕੀਤੀ, ਔਰ ਜਦੋਂ ਤੁਸੀਂ ਗਡਾਊਨ ਖਾਲੀ ਨਹੀਂ ਕੀਤੇ ਤਾਂ ਉੱਥੇ ਤੁਹਾਡੀ ਫਸਲ ਵੀ ਚੱਕਣ 'ਚ ਸਾਨੂੰ ਪ੍ਰੋਬਲਮ ਆਏਗੀ। ਔਰ ਇਸ ਲਈ ਕਿਸਾਨ ਜਥੇਬੰਦੀਆਂ, ਕਿਸਾਨ ਜਾਂ ਉਹਨਾਂ ਦੀਆਂ ਫਸਲਾਂ ਪ੍ਰਭਾਵਿਤ ਹੋਣਗੀਆਂ ਤਾਂ ਨੈਚੁਰਲੀ ਗੱਲ ਹੈ ਮੰਡੀਆਂ 'ਚ ਬੈਠੇ ਰਹਿਣਗੇ ਤੇ ਧਰਨੇ ਪ੍ਰਦਰਸ਼ਨ ਵੀ ਹੋਣਗੇ, ਰੋਡਾਂ ਵੀ ਜਾਮ ਹੋਣਗੀਆਂ।
ਪਰ ਸਰਕਾਰ ਕਿਤੇ ਨਾ ਕਿਤੇ ਕਹਿੰਦੀ ਵੀ ਨਜ਼ਰ ਆ ਰਹੀ ਹੈ ਕਿ ਅਗਰ ਸਮਝੌਤੇ ਨਾਲ ਆਪਸੀ ਰਜ਼ਾਮੰਦੀ ਨਾਲ ਤੁਸੀਂ ਸਰਪੰਚ ਚੁਣ ਲੈਂਦੇ ਹੋ ਤੇ ਅਸੀਂ ਪੇਮੈਂਟ ਵੀ ਤੁਹਾਨੂੰ ਕਰਾਂਗੇ ਤੇ ਇਸ ਦੇ ਨਾਲ ਟਾਈਮ ਵੀ ਵੇਸਟ ਨਹੀਂ ਹੋਏਗਾ।
ਦੇਖੋ, ਜਿਹੜੀ ਗੱਲ ਹੈ, ਗੱਲ ਵੋਟਾਂ ਦੀ ਨਹੀਂ, ਵੋਟ ਤਾਂ ਤੁਸੀਂ ਜੇ ਪਿੰਡ ਦੇ ਵਿੱਚ 4 ਪੈ ਜਾਣਗੀਆਂ ਤਾਂ ਵੀ ਤੁਸੀਂ ਜਿੱਤ ਜਾਓਗੇ। ਗੱਲ ਹੈ ਵੀ ਤੁਸੀਂ ਡੈਮੋਕ੍ਰੇਸੀ ਦਾ ਉਹ ਪਾਰਟ ਹੈ ਜਿਹਦੇ ਤੁਸੀਂ ਕਹਿੰਦੇ ਹੋ 100% ਪੋਲਿੰਗ ਹੋਵੇ, ਵੱਧ ਤੋਂ ਵੱਧ ਪੋਲਿੰਗ ਹੋਵੇ, ਵੱਧ ਤੋਂ ਵੱਧ ਲੋਕ ਇਸ ਡੈਮੋਕ੍ਰੇਸੀ ਦਾ ਪਾਰਟ ਪਾਉਣ ਤੇ ਆਪਣਾ ਯੋਗਦਾਨ।
ਕੀ ਤੁਹਾਨੂੰ ਲੱਗਦਾ ਨਹੀਂ ਕਿ ਨਹੀਂ ਹੋਏਗੀ?
ਦੇਖੋ, ਜੇ ਫਸਲ ਸਹੀ ਸਮੇਂ ਤੇ ਬਿਜਾਈ ਕਟਾਈ ਦਾ ਸਮਾਂ ਚੱਲ ਰਿਹਾ, 15 ਨਵੰਬਰ ਤੱਕ ਕਿਸਾਨਾਂ ਨੇ ਆਪਣੀ ਫਸਲ ਬੀਜਣੀ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਹੈ ਕਿ ਬੜਾ ਵਧੀਆ ਸਮਾਂ ਹੈ, ਉਸ ਕਿਸੇ ਨੇ ਟਮਾਟਰ ਬੀਜਣੇ, ਕਿਸੇ ਨੇ ਆਲੂ ਬੀਜਣੇ, ਕਿਸੇ ਨੇ ਫਸਲ ਬੀਜਣੀ। ਸੋ ਬਿਜਾਈ ਕਟਾਈ ਦਾ ਸਮਾਂ, ਕਿਸਾਨ ਪ੍ਰਭਾਵਿਤ ਹੋਣਗੇ, ਵੋਟਾਂ ਲੈਣ ਲਈ ਮੰਡੀਆਂ ਥੋੜਾ ਜਾਣਗੇ ਸਰਪੰਚ। ਔਰ ਇਸ ਕਰਕੇ ਅਸੀਂ ਦੇਖੋ ਇਸ ਚੀਜ਼ ਦੇ ਬਾਰੇ ਗੱਲ ਕਰ ਰਹੇ ਹਾਂ ਵੀ ਇਹ ਸਮਾਂ ਸਹੀ ਨਹੀਂ ਸੀ। ਅਗਰ ਮਹੀਨਾ 2 ਮਹੀਨੇ ਹੋਰ ਲੇਟ ਹੁੰਦੀ ਤਾਂ ਇਹ ਬਹੁਤ ਚੰਗੇ ਤਰੀਕੇ ਨਾਲ ਇਲੈਕਸ਼ਨ ਹੋਣੀ ਸੀ ਤੇ ਲੋਕ ਪ੍ਰਭਾਵਿਤ ਵੀ ਨਾ।
ਪਰ ਸਮਾਂ ਪਹਿਲੇ ਹੀ ਲੇਟ ਨਹੀਂ ਹੋ ਚੁੱਕਿਆ? ਦਸੰਬਰ 23 ਦਸੰਬਰ ਦੇ ਪਹਿਲੇ ਹੋਣੀ ਸੀ।
ਦੇਖੋ, 31 ਦਸੰਬਰ 2023 ਤੋਂ ਜ਼ਰੂਰ ਪੈਂਡਿੰਗ ਨੇ। ਇਸ ਤੋਂ ਇਲਾਵਾ ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ, ਕਾਰਪੋਰੇਸ਼ਨ, ਸਾਰਾ ਕੁਝ ਹੀ ਪੈਂਡਿੰਗ ਹੈ। ਪਰ ਜਿੱਥੇ ਤੁਸੀਂ ਸਾਲ ਲੇਟ ਸੀ ਉੱਥੇ ਮਹੀਨਾ ਹੋਰ ਲੇਟ ਹੁੰਦੇ ਤਾਂ ਅੱਛੀ ਤਰ੍ਹਾਂ ਪੋਲਿੰਗ ਹੁੰਦੀ। ਬਾਕੀ ਸਰਕਾਰ ਕਰਵਾ ਰਹੀ ਹੈ ਤੇ ਉਹ ਪੋਲਿੰਗ ਤਾਂ ਹੋਣੀ ਹੋਣੀ।
ਮਤਲਬ ਸਰਕਾਰ ਨੇ ਕਿਤੇ ਇਹ ਨਹੀਂ ਸੋਚਿਆ ਕਿ ਟਾਈਮ ਸਰਕਾਰ ਦਾ ਵੀ ਥੋੜਾ ਹੀ ਹੈ, ਕਿਉਂਕਿ ਹੁਣ 2027 ਦੇ ਵਿੱਚ ਫਿਰ ਇਲੈਕਸ਼ਨ ਆ ਜਾਣਗੇ?
ਦੇਖੋ, ਇਲੈਕਸ਼ਨ ਤਾਂ ਕਰਵਾਉਣੀ ਜ਼ਰੂਰੀ ਸੀ, ਟਾਈਮ ਬਾਉਂਡ ਸੀ, ਤੋਂ ਹਾਈ ਕੋਰਟ ਦੇ ਆਦੇਸ਼ ਸੀ, ਤਾਂ ਇਲੈਕਸ਼ਨ ਉਹਨਾਂ ਨੇ ਕਰਵਾਈ।
ਹਾਈ ਕੋਰਟ ਦੇ ਦਬਾਅ ਦੇ ਵਿੱਚ ਹੀ ਕਰਾਈ ਗਈ ਹੈ?
ਨਹੀਂ, ਐਸੀ ਕੋਈ ਗੱਲ ਨਹੀਂ। ਜਦੋਂ ਕਿਸੇ ਨੇ ਕੇਸ ਫਾਈਲ ਕੀਤਾ, ਸਰਕਾਰ ਦਾ ਕੰਮ ਹੁੰਦਾ ਗ੍ਰਾਸ ਰੂਟ ਤੱਕ ਲੋਕਾਂ ਨੂੰ ਸਹੂਲਤਾਂ ਪਹੁੰਚਾਉਣੀਆਂ, ਸੋ ਉਸ ਕਰਕੇ ਇਲੈਕਸ਼ਨ ਹੋਣੀ ਹੋਣੀ ਸੀ।
ਤੇ ਇਹ ਜਿਸ ਤਰ੍ਹਾਂ ਕਿ ਵਿਰੋਧੀ ਧਿਰ ਜ਼ਿਆਦਾ ਰੌਲਾ ਪਾ ਰਿਹਾ ਰਾਖਵੇਂਕਰਨ ਨੂੰ ਲੈ ਕੇ, ਇਹ ਇੱਕ ਮੁੱਦਾ ਕੀ ਹੈ ਸਰ?
ਦੇਖੋ, ਇਹਦੇ ਚ ਵਿਰੋਧੀ ਧਿਰ ਦੀ ਜੇ ਆਪਾਂ ਕਹੀਏ ਨਲਾਇਕੀ ਵੀ ਹੈ। ਸਰਕਾਰ ਨੇ ਉਹ ਕਹਿੰਦੇ ਨੇ ਚਲਾਕੀ ਕੀਤੀ। ਦੇਖੋ, ਸਰਕਾਰ ਨੇ ਜਦੋਂ ਸੈਸ਼ਨ ਬੁਲਾਇਆ, ਸੈਸ਼ਨ ਦੇ ਵਿੱਚ ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕੀਤੀ, ਜਿਹੜਾ ਜ਼ਿਲ੍ਹਾ ਪੱਧਰ ਤੇ ਰੋਸਟਰ ਹੁੰਦੇ ਸੀ ਰਿਜ਼ਰਵੇਸ਼ਨ ਦੇ, ਉਹਨਾਂ ਨੂੰ ਬਲਾਕ ਪੱਧਰ ਤੇ ਕੀਤਾ। ਇਹ ਤਾਂ ਸੈਸ਼ਨ ਦੇ ਵਿੱਚ ਕੀਤਾ, ਉਦੋਂ ਸੈਸ਼ਨ ਦੇ ਵਿੱਚ ਵਿਰੋਧੀ ਪਾਰਟੀਆਂ ਵੀ ਮੌਜੂਦ ਸੀ, ਤੋਂ ਉਹਨਾਂ ਨੇ ਉਦੋਂ ਧਿਆਨ ਨਹੀਂ ਦਿੱਤਾ। ਉਹ ਪਹਿਲਾਂ ਰੋਸਟਰ ਹੁੰਦੇ ਸੀ ਜ਼ਿਲ੍ਹਾ ਪੱਧਰ ਤੇ ਵੀ ਇਹ reservation lady reserve, general reserve, gents reserve ਜਾਂ SCBC reserve, ਇਹ ਕਿੰਨੇ ਸਮੇਂ ਲਈ ਹੋਏਗੀ, 5 ਸਾਲ ਲਈ ਜਾਂ 10 ਸਾਲ ਲਈ, ਇਹ ਰੋਸਟਰ ਬਣਿਆ ਹੁੰਦਾ ਸੀ। ਉਹ ਰੋਸਟਰ ਨੂੰ ਚੇਂਜ ਕਰਕੇ ਬਲਾਕ ਪੱਧਰ ਤੇ ਕਰ ਦਿੱਤਾ ਤੇ ਹੁਣ MLAs ਨੇ ਆਪਣੇ ਸੈਸ਼ਨ ਦੇ ਹਿਸਾਬ ਨਾਲ, ਜੋ ਐਕਟ ਦੇ ਹਿਸਾਬ ਨਾਲ ਚੇਂਜ ਕਰ ਦਿੱਤੇ, ਕਿਹੜੀ ਸੀਟ ਐਸਸੀ ਰਹੇਗੀ, ਬੀਸੀ ਰਹੇਗੀ, ਉਹ ਚੇਂਜ ਹੋ ਰਹੀ। ਔਰ ਜਿਹਦੇ ਚ ਵਿਰੋਧੀ ਧਿਰ ਕਹਿ ਰਹੀ ਹੈ ਵੀ ਸਰਕਾਰ ਧੋਖਾਧੜੀ ਕਰ ਰਹੀ ਹੈ, ਨਹੀਂ, ਉਹ ਸੈਸ਼ਨ 'ਚ ਸੋਧ ਕੀਤੀ ਸੀ ਐਕਟ ਦੇ ਵਿੱਚ, ਉਦੋਂ ਵਿਰੋਧੀ ਧਿਰ ਨੇ ਧਿਆਨ ਨਹੀਂ ਦਿੱਤਾ।
ਪ੍ਰਭ ਜੀ, ਤੁਸੀਂ ਕਿਹਾ ਐਸਸੀ ਰਹੇਗੀ, ਬੀਸੀ ਰਹੇਗੀ। ਕੱਲ ਇੱਕ ਮੁੱਦਾ ਸਾਹਮਣੇ ਆਇਆ ਹੈ, ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ ਕਿ ਡਰੋਲਾ ਪਿੰਡ ਤੋਂ ਜਿਹੜੀ ਪੰਚਾਇਤ ਆਈ ਸੀ, ਉਹਨਾਂ ਦਾ ਕਹਿਣਾ ਕਿ ਸਾਡੀ ਪੰਚਾਇਤ ਰਜਾਮੰਦੀ ਨਾਲ ਕਰਨਾ ਚਾਹੁੰਦੀ ਹੈ, ਪਹਿਲੇ ਸਾਡੇ ਐਸਸੀ ਕੋਟੇ ਦੇ ਵਿੱਚ ਹੀ ਸਰ ਉਹਨੂੰ ਹੁਣ ਰਿਜ਼ਰਵ ਕਰ ਦਿੱਤਾ ਗਿਆ ਹੈ ਤੇ ਇਹ ਕਿਉਂ ਕੀਤਾ ਗਿਆ, ਸਾਡੇ ਕੋਲੋਂ ਕੋਈ ਸਲਾਹ ਨਹੀਂ ਲਿੱਤੀ ਗਈ, ਅਸੀਂ ਚਾਹੁੰਦੇ ਕਿ ਅਸੀਂ ਪੁਰਾਣਾ ਹੀ ਉਹ ਜਿਹੜਾ ਸਰਪੰਚ ਰੱਖਣਾ ਚਾਹੁੰਦੇ ਹਾਂ।
ਦੇਖੋ, ਉਹ ਤਾਂ ਉੱਥੋਂ ਦਾ ਹੁਣ ਵਿਧਾਇਕ ਦੱਸ ਸਕਦੇ ਨੇ, ਕਿਉਂਕਿ ਜੋ ਬਲਾਕ ਪੱਧਰ ਤੇ ਜੋ ਰੋਸਟਰ ਬਣਾ ਦਿੱਤਾ, ਉਸ ਹਿਸਾਬ ਨਾਲ ਉਹਨਾਂ ਨੇ ਚੇਂਜ ਕੀਤਾ। ਦੇਖੋ, ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਵੀ ਇਹ ਪੰਚਾਇਤ ਦੀ ਚੋਣ ਪਿੰਡਾਂ ਨਾਲ ਪੁੱਛ ਕੇ, ਪੰਚਾਇਤ ਸਮਿਤੀਆਂ ਨਾਲ ਪੁੱਛ ਕੇ ਹੋਣੀ ਚਾਹੀਦੀ ਸੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ, ਪਹਿਲਾਂ ਰਿਜ਼ਰਵੇਸ਼ਨ ਦੀ ਲਿਸਟ ਜਾਰੀ ਕਰਨੀ ਚਾਹੀਦੀ ਸੀ ਡੀਸੀ ਸਾਹਿਬਾਨ ਨੂੰ ਤੇ ਫਿਰ ਫਾਰਮ ਭਰਨ ਦੀ ਤਰੀਕ ਹੋਣੀ ਚਾਹੀਦੀ ਸੀ। ਹਜੇ ਪਿੰਡਾਂ ਵਾਲਿਆਂ ਕੋਲ ਰਿਜ਼ਰਵੇਸ਼ਨ ਦੀਆਂ ਲਿਸਟਾਂ ਨਹੀਂ ਪਹੁੰਚੀਆਂ ਤੇ ਫਾਰਮ ਭਰਨ ਦੀ ਡੇਟ ਵੀ ਆ ਚੁੱਕੀ ਹੈ। ਸੋ ਉਹਦੇ ਚ ਫਾਰਮ ਭਰਨ 'ਚ ਵੀ ਦਿੱਕਤ ਆ ਰਹੀ ਹੈ। ਸਰਕਾਰ ਨੇ ਤਾਂ ਜਲਦਬਾਜ਼ੀ ਕੀਤੀ, ਪ੍ਰਸ਼ਾਸਨ ਨੇ ਵੀ ਜਲਦਬਾਜ਼ੀ ਕੀਤੀ ਹੈ, ਕਿਉਂਕਿ ਫਾਰਮ ਭਰਨ ਦੇ ਵਿੱਚ, ਐਨਓਸੀ ਲੈਣ ਦੇ ਵਿੱਚ ਟਾਈਮ ਵੀ ਲੱਗਦਾ।
ਤੇ ਕੀ ਲੱਗਦਾ ਕਿ ਹੁਣ ਕਿ ਸਹੀ ਤਰੀਕੇ ਨਾਲ ਪੰਚਾਇਤੀ ਚੋਣਾਂ ਜਿਹੜੀਆਂ ਉਹ ਹੋ ਸਕਦੀਆਂ ਨੇ, ਕੋਈ ਵਧੀਆ ਰਿਜ਼ਲਟ ਆ ਸਕਦਾ?
ਦੇਖੋ, ਰਿਜ਼ਲਟ ਤਾਂ ਆਉਣਾ ਹੀ ਹੈ, ਇਲੈਕਸ਼ਨ ਤਾਂ ਹੋਣੀ ਹੈ। ਪੋਲਿੰਗ ਘੱਟ ਹੋਏਗੀ ਉਹ ਗੱਲ ਵੱਖਰੀ ਹੈ, ਲੋਕ ਬਿਜ਼ੀ ਨੇ ਉਹ ਗੱਲ ਵੱਖਰੀ ਹੈ, ਕਿਉਂਕਿ ਕਿਸਾਨਾਂ ਲਈ ਫਸਲ ਵੱਢਣ ਕੱਟਣ ਦਾ ਤਿਉਹਾਰ ਹੁੰਦਾ, ਉਹਦੇ ਪਾਸੇ ਚੋਣਾਂ ਦਾ ਵੀ ਤਿਉਹਾਰ ਆ ਗਿਆ, ਇਹ ਵੀ ਡੈਮੋਕ੍ਰੇਸੀ ਦਾ ਵੱਡਾ ਪਾਰਟ ਹੈ। ਸੋ ਸਾਨੂੰ ਦੋਨੇ ਚੀਜ਼ਾਂ ਮੇਨਟੇਨ ਕਰਨੀਆਂ ਔਖੀਆਂ ਹੋਣਗੀਆਂ ਪਿੰਡਾਂ ਦੇ ਲੋਕਾਂ ਨੂੰ। ਬਾਕੀ ਇਲੈਕਸ਼ਨ ਤਾਂ ਪੋਲਿੰਗ ਘੱਟ ਹੋ ਗਈ, ਵੱਧ ਹੋ ਗਈ, ਉਹ ਤਾਂ ਰਿਜ਼ਲਟ ਆਉਣੇ ਨੇ, ਸਰਕਾਰ ਨੇ ਪੋਲਿੰਗ ਕਰਾਉਣੀ ਹੈ, ਉਹ ਤਾਂ ਹੋਣੀ ਹੋਣੀ।
ਜਲਦੀ ਚੋਣਾਂ ਨੂੰ ਲੈ ਕੇ ਦੋਸ਼ੀ ਕਿਹਨੂੰ ਫਿਰ ਮੰਨਦੇ ਹੋ ਤੁਸੀਂ?
ਨਹੀਂ, ਦੋਸ਼ੀ ਨਹੀਂ, ਇਹ ਤਾਂ ਹੁਣ ਸਲਾਹਕਾਰ ਨੇ ਸਰਕਾਰ ਦੇ, ਸਰਕਾਰ ਨੂੰ ਥੋੜਾ ਵਾਚਣਾ ਚਾਹੀਦਾ ਸੀ। ਇਲੈਕਸ਼ਨ ਤਾਂ ਹੋਣੀ ਹੈ, ਉਹ ਡੈਮੋਕ੍ਰੇਸੀ ਦਾ ਪਾਰਟ ਹੈ। ਜਿੰਨੀ ਛੇਤੀ ਇਲੈਕਸ਼ਨ ਹੋਏਗੀ, ਉਨੀ ਛੇਤੀ ਵਿਕਾਸ ਕਾਰਜ ਸ਼ੁਰੂ ਹੋਣਗੇ, ਕਿਉਂਕਿ ਲੋਕਾਂ ਦਾ ਸਿੱਧਾ ਰਾਬਤਾ ਸਰਪੰਚ ਨਾਲ ਹੁੰਦਾ, ਐਮਸੀ ਨਾਲ ਹੁੰਦਾ। ਅਗਲੀਆਂ ਚੋਣਾਂ ਦੀ ਵੀ ਵਾਰੀ ਆਏਗੀ, ਕਿਉਂਕਿ ਲੋਕਾਂ ਨੂੰ ਉਹਨਾਂ ਦਾ ਕੰਮ ਹੁੰਦੇ ਨੇ। ਪਰ ਥੋੜਾ ਜਿਹਾ ਸਮਾਂ ਠੀਕ ਹੁੰਦਾ ਤਾਂ ਡੈਮੋਕ੍ਰੇਸੀ ਲਈ ਹੋਰ ਚੰਗਾ ਹੁੰਦਾ।
ਸੋ ਇਹ ਸਨ ਸੀਨੀਅਰ ਐਡਵੋਕੇਟ ਪ੍ਰਭਜੋਤ ਸਿੰਘ, ਸਾਨੂੰ ਸਾਰਾ ਪੂਰਾ ਜਿਹੜਾ ਹੈਗਾ ਪੰਚਾਇਤੀ ਚੋਣਾਂ ਨੂੰ ਲੈ ਕੇ ਪੂਰੇ ਤੌਰ ਤੇ ਡਿਟੇਲ ਦੇ ਵਿੱਚ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਤੇ ਕਿਉਂ ਥੋੜਾ ਸਮਾਂ ਹੋਰ ਥੋੜਾ ਲੈ ਲੈਂਦੇ ਤੇ ਜਿਹੜੀ ਚੋਣਾਂ ਹੋਰ ਵਧੀਆ ਤਰੀਕੇ ਨਾਲ ਹੋ ਸਕਦੀਆਂ ਸੀ। ਪਟਿਆਲਾ ਤੋਂ ਕੈਮਰਾਮੈਨ ਲਵਿਸ਼ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।